ਜੋ ਮਾਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਜੋ
ਨਵੰਬਰ ਉੱਨੀ ਸੌ ਨੜਿਨਵੇਂ ਦੇ ਵਿੱਚ ਮੈਨੂੰ ਗਿਆਰਾਂ ਹਜ਼ਾਰ ਵੋਲਟੇਜ ਲਾਈਨ ਤੋਂ ਕਰੰਟ ਪੈ ਗਿਆ ਸੀ,
ਠੀਕ ਹੈ।
ਜਿਹਦੇ ਕਰਕੇ ਨਰਵ ਸਿਸਟਮ ਅੰਦਰੋਂ ਖਰਾਬ ਹੋ ਗਿਆ।
ਹੂੰ।
ਉਹ ਨਾ ਠੀਕ ਹੋਣ ਦੇ ਕਾਰਨ ਉਹਨੂੰ ਕੱਟਣਾ ਪਿਆ। ਇੱਕੀ ਦਿਨ ਦੇ ਕਰੀਬ ਇਲਾਜ ਵੀ ਚੱਲਿਆ, ਪਰ ਉਹ ਬਹੁਤਾ ਸਕਸੈਸਫੁਲ ਨਾ ਹੋ ਸਕਿਆ।
ਹੂੰ।
ਅਖੀਰ ਡਾਕਟਰ ਨੇ ਡਿਸੀਜਨ ਲਿਆ ਵੀ ਉਹਨੂੰ ਕੱਟ ਦਿੱਤਾ ਜਾਏ ਤੇ ਫਾਇਦੇ 'ਚ ਰਵਾਂਗੇ, ਜਿੰਨਾ ਡਿਲੇ ਕਰਾਂਗੇ ਉਹ ਹੋਰ ਉੱਪਰ ਜਾ ਕੇ ਮੋਢੇ ਦੇ ਕੋਲੋਂ ਕੱਟਣਾ ਪਏਗਾ।
ਹੂੰ।
ਕਿਰਪਾ ਠਾਕੁਰ ਅਵਲੋਕਨ ਕੀਨੋ, ਦਾਸ ਕੋ ਦੂਤ ਬਿਹਾਰਿਓ। ਜੋ ਮਾਗੈ
ਤੇ ਜੇ ਮੈਨੂੰ ਕੱਟਣ ਦੀ ਪਰਮਿਸ਼ਨ ਦੇਣਾ ਹੈ ਤੇ ਮੈਨੂੰ ਇੰਨਾ ਕੁ ਵਿਸ਼ਵਾਸ ਹੈ ਵੀ ਜਦੋਂ ਆਰਟੀਫਿਸ਼ਲ ਲੱਗਿਆ ਤੂੰ ਆਰਟੀਫਿਸ਼ਲ ਨਾਲ ਤਬਲਾ ਵਜਾ ਸਕਦਾ ਹੈ।
ਅੱਛਾ।
ਇੰਨੇ ਕੁ ਲਫ਼ਜ਼ ਉਹਨਾਂ ਦੇ ਸੀਗੇ ਤੇ ਮੇਰਾ ਮਨ ਇਹ ਕੀਤਾ ਵੀ ਡਾਕਟਰ ਸਾਹਿਬ ਤੁਸੀਂ ਉਹਨੂੰ ਕੱਟ ਦਿਓ।
ਸੋਈ ਸੋਈ ਦੇਵੈ, ਸੋਈ ਸੋਈ ਦੇਵੈ।
ਹਸਪੀਟਲ ਐਡਮਿਟ ਜ਼ਰੂਰ ਸਾਂ, ਪਰ ਜਿਹਨੂੰ ਛੋਟਾ ਤਬਲਾ ਕਿਹਾ ਜਾਂਦਾ, ਚੱਠੂ ਵਰਤਿਆ ਜਾਂਦਾ ਨਾਮ, ਮੈਂ ਉੱਥੇ ਰੱਖਿਆ ਹੋਇਆ ਸੀ ਮੰਗਾ ਕੇ।
ਹੂੰ। ਅੱਛਾ।
ਹਸਪੀਟਲ 'ਚ ਮੇਰੇ ਕੋਲ ਹੀ ਹੁੰਦਾ ਸੀ। ਮੇਰਾ ਜਦੋਂ ਦਿਲ ਕਰਨਾ ਗਲੂਕੋਜ਼ ਉਤਰਿਆ ਹੋਣਾ ਤੇ ਮੈਂ ਥੋੜ੍ਹੀ ਦੇਰ ਆਪਣਾ ਚਾਅ ਪੂਰਾ ਕਰ ਲੈਣਾ।
ਹੂੰ। ਰਿਆਜ਼।
ਮੈਂ ਰਾਤ ਗਿਆਰਾਂ ਬਾਰਾਂ ਵਜੇ ਚੰਡੀਗੜ੍ਹ ਤੋਂ ਆਇਆ, ਆ ਕੇ ਮੈਂ ਤਬਲਾ ਖੋਲ੍ਹ ਕੇ ਵਜਾਇਆ ਪਰ ਨਹੀਂ ਵੱਜਿਆ।
ਹੂੰ।
ਤੇ ਇੱਛਾ ਇਹ ਸੀ ਵੀ ਇਸ ਸਥਾਨ 'ਤੇ ਮੱਥਾ ਟੇਕਣ ਜ਼ਰੂਰ ਜਾਣਾ, ਮਹਾਂਪੁਰਖਾਂ ਦੀ ਬਰਸੀ ਸਮਾਗਮ ਸੀ।
ਹੂੰ।
ਉੱਥੋਂ ਉੱਠਿਆ ਤੇ ਮੈਂ ਇੱਥੇ Jalandhar ਦਾ ਇੱਕ ਸਕੂਲ ਹੈ ਸ਼ਿਵ ਦੇਵੀ ਗਰਲਸ ਹਾਈ ਸਕੂਲ, ਬਹੁਤ ਅੱਛਾ ਸਕੂਲ ਹੈ, ਉੱਥੇ ਤਬਲਾ ਟੀਚਰ ਸੀ ਉਸ ਟਾਈਮ 'ਚ ਮੈਂ ਉੱਥੇ ਚਲਾ ਗਿਆ।
ਹੂੰ। ਅੱਛਾ।
ਉਹਨਾਂ ਨੇ ਤਬਲਾ ਮੰਗਾਇਆ ਤੇ ਮੈਂ ਜਵਾਬ ਇਹ ਦਿੱਤਾ, ਭਾਈ ਸਾਹਿਬ ਮੇਰੇ ਕੋਲ ਤਬਲਾ ਵੱਜਣਾ ਹੀ ਨਹੀਂ, ਤੂੰ ਲੈ ਕੇ ਤਾਂ ਆਣਾ।
ਹੂੰ
ਕਹਿੰਦੇ ਉਹਨਾਂ ਨੇ ਤਬਲਾ ਲਿਆਂਦਾ, ਮੇਰੇ ਅੱਗੇ ਰੱਖ ਦਿੱਤਾ।
ਹੂੰ
ਮੈਂ ਤਬਲਾ ਵਜਾਇਆ, ਸਿਰ ਥੱਲੇ ਰੱਖਿਆ ਹੋਇਆ। ਕੁਝ ਕੁ ਮਿੰਟਾਂ ਬਾਅਦ Kirtan ਦੀ ਹਾਜ਼ਰੀ ਦਾ ਟਾਈਮ ਸੀ, ਮੈਨੂੰ ਕਹਿਣ ਲੱਗੇ ਸਟੇਜ ਤੇ ਬਿਠਾ। ਜਿੰਨਾ ਕੁ ਟਾਈਮ Kirtan ਦਾ ਸੀ, ਸਿਰ ਮੇਰਾ ਥੱਲੇ ਸੀ, ਮੈਂ ਤਬਲਾ ਵਜਾਉਂਦਾ ਰਿਹਾ।
ਸਵਾਗਤ PTC News ਤੇ ਸਾਰੇ ਦਰਸ਼ਕਾਂ ਦਾ। ਹੁਣੇ ਜੋ ਤੁਸੀਂ Kirtan ਸੁਣਿਆ, ਇਹ ਅੱਜ ਅਸੀਂ ਤੁਹਾਨੂੰ ਖਬਰ ਨਹੀਂ ਦਿਖਾਵਾਂਗੇ। Kirtan ਸੁਣਾਉਣ ਦੇ ਪਿੱਛੇ ਇੱਕ ਕਹਾਣੀ ਹੈ। ਕਹਾਣੀ ਇੰਨੀ ਖੂਬਸੂਰਤ ਹੈ। Jalandhar ਦੇ ਮੈਂ ਇਸ ਵਕਤ ਗੋਪਾਲ ਨਗਰ ਦੇ ਏਰੀਏ ਦੇ ਵਿੱਚ ਮੌਜੂਦ ਹਾਂ। ਰਾਗੀ ਜੱਥਾ ਮੇਰੇ ਨਾਲ ਹੈ। ਤਬਲੇ ਤੇ ਤੁਸੀਂ ਸੰਗਤ ਵੀ ਸੁਣੀ ਹੈ, ਤਬਲੇ ਦੀ ਆਵਾਜ਼ ਵੀ ਸੁਣੀ ਹੈ, ਪਰ ਇਸ ਤਬਲੇ ਨੂੰ ਜੋ ਵਜਾ ਰਹੇ ਨੇ, ਤਬਲਾ ਵਾਦਕ ਨੇ ਭਾਈ ਸਾਹਿਬ Bhaibrahmajotsingh ਜੀ, ਇਹਨਾਂ ਦੀ ਬਹੁਤ ਇੱਕ ਦਿਲਚਸਪ ਕਹਾਣੀ ਹੈ ਤੇ ਇਸ ਕਹਾਣੀ ਤੋਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿ ਉਹ ਵਿਖਿਆਨ ਹੁੰਦੀਆਂ ਪਈਆਂ ਨੇ। ਸਭ ਤੋਂ ਅਹਿਮ ਗੱਲ ਇਹਦੇ ਵਿੱਚ ਇਹ ਹੈ, ਬ੍ਰਹਮਜੋਤ ਜੀ ਨਾਲ ਇੱਕ ਹਾਦਸਾ ਹੁੰਦਾ ਹੈ। ਹਾਦਸਾ ਇਸ ਤਰੀਕੇ ਦੇ ਨਾਲ ਹੁੰਦਾ ਹੈ ਕਿ ਆਉਣ ਵਾਲਾ ਸਾਰਾ ਭਵਿੱਖ ਵੀ ਜਿਹੜਾ ਕਿ ਉਹ ਇੱਕ ਤਰੀਕੇ ਦੇ ਨਾਲ ਦਾਅ ਤੇ ਲੱਗ ਜਾਂਦਾ ਹੈ। ਪਰ ਗੁਰੂ ਦੀ ਸੇਵਾ, ਗੁਰੂ ਦੀ ਬਖਸ਼ਿਸ਼ ਤੇ ਗੁਰੂ ਨੇ ਚੜ੍ਹਦੀ ਕਲਾ ਦੇ ਵਿੱਚ ਰੱਖਿਆ। ਦੁਬਾਰਾ ਫਿਰ ਮੈਂ ਤਬਲੇ ਤੇ ਆਉਣਾ, ਜੋ ਤੁਸੀਂ ਬਹੁਤ ਹੀ ਇੱਕ ਮਿੱਠੀ ਸੰਗਤ ਸੁਣੀ ਹੈ ਤਬਲੇ ਤੇ ਉਹਨਾਂ ਦੀ, ਜਿਸ ਹੱਥਾਂ ਦੇ ਨਾਲ ਉਹਨਾਂ ਨੇ ਵਜਾਈ ਹੈ। ਕਿ ਤੁਹਾਨੂੰ ਪਤਾ ਕਿ ਬ੍ਰਹਮਜੋਤ ਜੀ ਨੇ ਜਿਸ ਤਰੀਕੇ ਦੇ ਨਾਲ ਤਬਲੇ ਤੇ ਸਾਥ ਦਿੱਤਾ ਵੈ, ਉਹਦੇ ਪਿੱਛੇ ਦੀ ਕਹਾਣੀ ਕਿਸ ਤਰੀਕੇ ਦੇ ਨਾਲ ਹੈ। ਸਿੱਧਾ ਮੈਂ ਉਹਨਾਂ ਕੋਲ ਲੈ ਕੇ ਚੱਲਦਾ। ਸਵਾਗਤ ਹੈ PTC News ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਜਿਸ ਤਰੀਕੇ ਨਾਲ ਤੁਸੀਂ ਤਬਲਾ ਇਸ ਵਕਤ ਚਲਾਉਂਦੇ ਹੋ, ਕਰਦੇ ਹੋ, ਵਜਾਉਂਦੇ ਹੋ, ਹਾਦਸਾ ਹੁੰਦਾ ਹੈ ਕਿ ਤੁਹਾਡੇ ਨਾਲ ਲਗਭਗ ਦੋ ਦਹਾਕੇ ਪਹਿਲਾਂ। ਅੱਜ ਜਿਸ ਮੁਕਾਮ ਤੇ ਹੋ, ਮੈਨੂੰ ਲੱਗਦਾ ਕਿ ਉਹ ਗੁਰੂ ਦੀ ਬਖਸ਼ਿਸ਼ ਤੋਂ ਬਿਨਾਂ ਨਹੀਂ ਪੂਰਾ ਹੋਣਾ।
ਬਿਲਕੁਲ ਜੀ, ਬਿਲਕੁਲ।
ਅਸੀਂ ਦਰਸ਼ਕਾਂ ਨੂੰ ਜ਼ਰੂਰ ਦਿਖਾਵਾਂਗੇ ਕਿ ਭਾਈ ਸਾਹਿਬ ਦਾ ਜਿਹੜਾ ਸੱਜਾ ਹੱਥ ਹੈ, ਉਹ ਇੱਕ ਹਾਦਸੇ ਦੇ ਵਿੱਚ ਕਰੰਟ ਲੱਗਣ ਦੇ ਕਰਕੇ ਜਿਹੜਾ ਕਿ ਉਹ ਨਾਲੋਂ ਸਰੀਰ ਤੋਂ ਲਾਹਣਾ ਪਿਆ। ਇਹ ਗੁਰੂ ਦੀ ਕਿਰਪਾ ਵੈ ਤੇ ਖਾਸ ਤੌਰ ਤੇ ਭਾਈ ਸਾਹਿਬ ਹੋਰਾਂ ਦਾ ਜਿਹੜਾ ਕਿ ਉਹ ਤਪੱਸਿਆ ਵੈ ਤੇ ਭਾਈ ਸਾਹਿਬ ਹੋਰਾਂ ਦੀ ਜਿਹੜੀ ਉਹ ਇੱਕ ਲਾਲਸਾ ਜਿਹੜੀ ਹੈ ਗੁਰੂ ਦੇ ਪ੍ਰਤੀ ਕਿ ਉਹਨਾਂ ਸੇਵਾ ਕਰਨੀ, ਸ਼ਬਦ ਗਾਇਨ ਇਸ ਵਕਤ ਕਰਦੇ ਪਏ ਨੇ, ਮੁੱਖ ਰਾਗੀ ਵੀ ਨੇ, ਤਬਲਾ ਵੀ ਜਿਹੜਾ ਕਿ ਉਹ ਨਾਲ ਨਾਲ ਵਾਦਨ ਕਰਦੇ ਨੇ, ਪਰ ਮੁੱਖ ਰਾਗੀ ਵੀ ਨੇ। ਮੈਂ ਸਭ ਤੋਂ ਪਹਿਲਾਂ ਜਾਣਨਾ ਚਾਹਾਂਗਾ ਕਿ ਹਾਦਸਾ ਹੋਇਆ ਕਿਸ ਤਰੀਕੇ ਦਾ?
ਇਹ ਸਰ ਨਵੰਬਰ ਉੱਨੀ ਸੌ ਨੜਿਨਵੇਂ ਦੇ ਵਿੱਚ ਮੈਨੂੰ ਗਿਆਰਾਂ ਹਜ਼ਾਰ ਵੋਲਟੇਜ ਲਾਈਨ ਤੋਂ ਕਰੰਟ ਪੈ ਗਿਆ ਸੀ,
ਠੀਕ ਹੈ।
ਜਿਹਦੇ ਕਰਕੇ ਨਰਵ ਸਿਸਟਮ ਅੰਦਰੋਂ ਖਰਾਬ ਹੋ ਗਿਆ।
ਹੂੰ
ਉਹ ਨਾ ਠੀਕ ਹੋਣ ਦੇ ਕਾਰਨ ਉਹਨੂੰ ਕੱਟਣਾ ਪਿਆ।
ਹੂੰ
ਕਿਉਂਕਿ ਸਮੇਂ ਦੀ ਖੇਡ ਹੈ, ਸਮਾਂ ਆਪਣੀ ਖੇਡ ਆਪ ਬਣਾ ਲੈਂਦਾ।
ਹੂੰ। ਜੀ।
ਹਾਲਤ ਇਹ ਸੀ, ਇੱਕੀ ਦਿਨ ਦੇ ਕਰੀਬ ਇਲਾਜ ਵੀ ਚੱਲਿਆ, ਪਰ ਉਹ ਬਹੁਤਾ ਸਕਸੈਸਫੁਲ ਨਾ ਹੋ ਸਕਿਆ।
ਹੂੰ।
ਅਖੀਰ ਡਾਕਟਰ ਨੇ ਡਿਸੀਜਨ ਲਿਆ ਵੀ ਉਹਨੂੰ ਕੱਟ ਦਿੱਤਾ ਜਾਏ ਤੇ ਫਾਇਦੇ 'ਚ ਰਵਾਂਗੇ, ਜਿੰਨਾ ਡਿਲੇ ਕਰਾਂਗੇ ਉਹ ਹੋਰ ਉੱਪਰ ਜਾ ਕੇ ਮੋਢੇ ਦੇ ਕੋਲੋਂ ਕੱਟਣਾ ਪਏਗਾ।
ਹੂੰ। ਹੂੰ।
ਪਰ ਫਿਰ ਜਿਨ੍ਹਾਂ ਨੇ ਆਪਰੇਟ ਕੀਤਾ ਉਹਨਾਂ ਨੇ ਇੱਕ ਗੱਲ ਬੜੀ ਪਿਆਰੀ ਕਹੀ, ਕਹਿਣ ਲੱਗੇ ਜੇ ਤਾਂ ਨਹੀਂ ਕਟਾਉਣਾ ਤੇ ਮੈਂ ਦੋਨੋਂ ਬੋਨਸ ਭਾਵ ਦੋਨੋਂ ਹੱਡੀਆਂ ਬਾਹਰ ਕਰ ਲੈਣਾ, ਥੋੜ੍ਹਾ ਥੋੜ੍ਹਾ ਉਹਦੇ 'ਤੇ ਸਕਿਨ ਸੈਟਅਪ ਕਰ ਦਿਆਂਗਾ, ਸਮਾਂ ਲੱਗੇਗਾ ਚਾਰ ਪੰਜ ਸਾਲ, ਉਹ ਕਵਰ ਹੋ ਜਾਏਗਾ ਔਰ ਕੰਮ ਨਹੀਂ ਕਰੇਗਾ।
ਹੂੰ। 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 ਹੂੰ।
ਤੇ ਜੇ ਮੈਨੂੰ ਕੱਟਣ ਦੀ ਪਰਮਿਸ਼ਨ ਦੇਣਾ ਹੈ ਤੇ ਮੈਨੂੰ ਇੰਨਾ ਕੁ ਵਿਸ਼ਵਾਸ ਹੈ ਵੀ ਜਦੋਂ ਆਰਟੀਫਿਸ਼ਲ ਲੱਗਿਆ ਤੂੰ ਆਰਟੀਫਿਸ਼ਲ ਨਾਲ ਤਬਲਾ ਵਜਾ ਸਕਦਾ ਹੈ।
ਅੱਛਾ।
ਇੰਨੇ ਕੁ ਲਫ਼ਜ਼ ਉਹਨਾਂ ਦੇ ਸੀਗੇ ਤੇ ਮੈਂ ਤਾਂ ਮਨ ਇਹ ਕੀਤਾ ਵੀ ਡਾਕਟਰ ਸਾਹਿਬ ਤੁਸੀਂ ਉਹਨੂੰ ਕੱਟ ਦਿਓ।
ਉਮਰ ਵੀ ਉਸ ਵੇਲੇ ਤੁਹਾਡੀ ਬਹੁਤੀ ਜ਼ਿਆਦਾ ਤਾਂ ਨਹੀਂ ਹੋਣੀ?
ਮੇਰੀ ਬਾਈ ਸਾਲ ਹੋਈ ਸੀ ਹਲੇ, ਬਾਈ ਸਾਲ ਹੋਈ ਸੀ ਉਦੋਂ।
ਅੱਛਾ, ਬਾਈ ਸਾਲ। ਹੂੰ। ਤੇ ਜਦੋਂ ਉਹਨਾਂ ਨੇ ਪਹਿਲੀ ਵਾਰੀ ਤੁਹਾਨੂੰ ਕਿਹਾ ਕਿ ਤੁਹਾਡਾ ਹੱਥ ਕੱਟਣਾ ਪੈਣਾ, ਉਸ ਵੇਲੇ ਮਨ ਦੀ ਅਵਸਥਾ ਕਿਹੋ ਜਿਹੀ ਰਹੀ?
ਬਸ। ਈਵਨ ਕਿ ਸੱਚੀ ਗੱਲ ਵੀ ਮੈਂ ਹੌਸਪੀਟਲ ਐਡਮਿਟ ਜ਼ਰੂਰ ਸਾਂ, ਪਰ ਜਿਹਨੂੰ ਛੋਟਾ ਤਬਲਾ ਕਿਹਾ ਜਾਂਦਾ, ਚੱਠੂ ਵਰਤਿਆ ਜਾਂਦਾ ਨਾਮ, ਮੈਂ ਉੱਥੇ ਰੱਖਿਆ ਹੋਇਆ ਸੀ ਮੰਗਾ ਕੇ।
ਹੂੰ। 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 ਅੱਛਾ।
ਹੌਸਪੀਟਲ 'ਚ ਮੇਰੇ ਕੋਲ ਹੀ ਹੁੰਦਾ ਸੀ। ਮੇਰਾ ਜਦੋਂ ਦਿਲ ਕਰਨਾ ਗਲੂਕੋਜ਼ ਉਤਰਿਆ ਹੋਣਾ ਤੇ ਮੈਂ ਥੋੜ੍ਹੀ ਦੇਰ ਆਪਣਾ ਚਾਅ ਪੂਰਾ ਕਰ ਲੈਣਾ।
ਹੂੰ। ਰਿਆਜ਼ ਕਰ ਲੱਗਦਾ ਲੱਗਦਾ ਸੀਗਾ ਕਿ ਸ਼ਾਇਦ ਮੈਂ ਹੁਣ ਵਜਾ ਲਵਾਂ, ਕਿਉਂਕਿ ਸਾਜ਼ ਨੇ ਜੋੜੀ ਹੋਣੀ ਬਹੁਤ ਜ਼ਰੂਰੀ ਹੈ ਤੇ ਪੂਰਾ ਨਹੀਂ ਹੋਣਾ, ਤੇ ਉਸ ਕਰਕੇ ਵੀ ਇੱਕ ਸੀਗਾ ਕਿ ਆਪਣਾ ਇੱਕ ਮਨ ਨੂੰ ਧਿਆਨ ਨੂੰ ਉਸ ਵੇਲੇ ਦੂਸਰੇ ਪਾਸੇ ਲਾਉਣ ਵਾਸਤੇ ਤਬਲਾ ਕੋਲ ਰੱਖਿਆ ਸੀ।
ਹਾਂ, ਆਪਣਾ ਚਾਅ ਪੂਰਾ ਕਰੀ ਜਾਣਾ।
ਕਿਉਂਕਿ ਮੈਨੂੰ ਜਿਸ ਤਰੀਕੇ ਨਾਲ ਤੁਸੀਂ ਗੱਲਾਂ ਕਰਦੇ ਪਏ ਹੋ ਨਾ ਕਿ ਪਹਿਲਾਂ ਵੀ ਤੁਸੀਂ ਇੰਟਰਵਿਊ ਸ਼ੁਰੂ ਹੋਣ ਤੋਂ ਪਹਿਲਾਂ ਗੱਲ ਕੀਤੀ, ਮੈਨੂੰ ਲੱਗਦਾ ਤੁਸੀਂ ਇਹਨੂੰ ਪੂਰੇ ਤਰੀਕੇ ਨਾਲ ਸਮਰਪਣ, ਇਹ ਤੁਹਾਡੀ ਜ਼ਿੰਦਗੀ ਦਾ ਇੱਕ ਬਹੁਤ ਮਹੱਤਵਪੂਰਨ ਅੰਗ ਹੈ।
ਮੇਰਾ ਮੇਨ ਸ਼ੌਂਕ ਹੀ ਤਬਲਾ ਸੀ।
ਹੂੰ।
ਇਹਦੇ ਕਰਕੇ ਸ਼ਾਇਦ ਮੈਂ ਆਪਣੀ ਪੜ੍ਹਾਈ ਨੂੰ ਬਹੁਤੀ ਤਵੱਜੋ ਨਹੀਂ ਦਿੱਤੀ ਤਾਂ ਕਿ ਮੇਰਾ ਸ਼ੌਂਕ ਨਾ ਘਟੇ।
ਹੂੰ। ਵਿਰਾਸਤ 'ਚ ਮਿਲਿਆ ਤਬਲਾ?
ਜੀ, ਮੇਰੇ ਫਾਦਰ ਸਾਹਿਬ ਹਰਪ੍ਰਕਾਸ਼ ਸਿੰਘ ਮਿੱਤਰ, ਉਹ ਵਜਾਉਂਦੇ ਸਨ।
ਅੱਛਾ। ਅੱਛਾ।
ਫਿਰ Jalandhar ਸ਼ਹਿਰ ਦੇ ਸਨਮਾਨਯੋਗ ਮਹਾਂਪੁਰਖ ਸਵਾਮੀ ਈਸ਼ਵਰਦਾਸ ਜੀ ਸ਼ਾਸਤਰੀ, ਸਵਾਮੀ ਸ਼ਾਂਤਾਨੰਦ ਜੀ,
ਅੱਛਾ। ਹੂੰ।
ਸਮੇਂ ਦੀ ਖੇਡ ਤੇ ਆ ਕੇ ਕਹਿਣ ਲੱਗੇ ਵੀ ਹਰਪ੍ਰਕਾਸ਼ ਸਿੰਘ ਜੀ ਤੁਸੀਂ ਤਬਲਾ ਛੱਡ ਕੇ ਤੇ ਕਥਾਵਾਚਕ ਬਣ ਜਾਓ। ਉਹ ਫਿਰ ਤਬਲੇ ਤੋਂ ਕਥਾ ਵਿੱਚ ਚਲ ਗਏ।
ਹੂੰ।
ਉਹ ਤਬਲਾ ਉਹਨਾਂ ਦੇ ਹੁੰਦਿਆਂ ਵੀ ਮੇਰੇ ਕੋਲ ਸੀ ਜਦੋਂ ਆਪ ਵਜਾਉਂਦੇ ਸਨ, ਤੇ ਜਦੋਂ ਉਹ ਕਥਾ ਵਿੱਚ ਆ ਗਏ, ਮੇਰਾ ਪਹਿਲਾ ਸ਼ੌਂਕ ਇਹ ਸੀ।
ਹੂੰ। ਹੂੰ। ਹੂੰ।
ਮੈਂ Jalandhar ਸ਼ਹਿਰ ਦੇ ਕੀਰਤਨੀਆਂ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹਜ਼ੂਰੀ ਕੀਰਤਨੀਆਂ ਸਵਰਗਵਾਸੀ ਭਾਈ ਹਰਨਾਮ ਸਿੰਘ ਜੀ ਸ਼੍ਰੀਨਗਰ ਵਾਲੇ, ਸਤਿਕਾਰਯੋਗ ਬੀਬੀ ਬਲਜੀਤ ਕੌਰ ਜੀ ਖਾਲਸਾ ਤਲਵਾੜੇ ਵਾਲੇ, ਹੋਰ ਬਹੁਤ ਜਥਿਆਂ ਨਾਲ ਤਬਲਾ ਵਜਾਇਆ।
ਹੂੰ। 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 ਅੱਛਾ ਜੀ।
ਇਹ ਮੇਰਾ ਸ਼ੌਂਕ ਹੁੰਦਾ ਸੀ।
ਹੂੰ।
ਤੇ ਇਸ ਸ਼ੌਂਕ ਵਿੱਚ ਸਭ ਤੋਂ ਵੱਡਾ ਜਿਹੜਾ ਆਧਾਰ ਹੈ, ਉਹ ਸਿੱਖ ਪੰਥ ਦੇ ਮਹਾਨ ਕੀਰਤਨੀਏ ਸ਼੍ਰੋਮਣੀ ਰਾਗੀ ਪਦਮ ਸ਼੍ਰੀ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ, ਉਹਨਾਂ ਦੇ ਜੋ ਸਾਥੀ ਤਬਲਾ ਵਾਦਕ ਸਨ ਜਤਿੰਦਰਪਾਲ ਸਿੰਘ ਜੀ ਉਸ ਸਮੇਂ ਦੇ, ਉਹ ਸੱਚਮੁੱਚ ਦੀ ਮੇਰੀ ਪ੍ਰੇਰਨਾ ਉਹ ਸਨ।
ਹੂੰ। ਅੱਛਾ ਜੀ। ਅੱਛਾ।
ਉਹਨਾਂ ਦੇ ਬੈਠਣ ਦਾ ਅੰਦਾਜ਼, ਉਹਨਾਂ ਦੇ ਤਬਲੇ ਦੇ ਮਿੱਠੇ ਜਿਹੇ ਬੋਲ, ਔਰ ਅੱਜ ਵੀ ਬਹੁਤ ਸਾਰੇ ਤਬਲੇ ਦੇ ਇਹਦੇ 'ਚ ਇੱਕ ਠੇਕਾ ਲਫ਼ਜ਼ ਵਰਤਿਆ ਜਾਂਦਾ ਹੈ, ਇਹ ਠੇਕਾ ਪਾਲ ਦਾ ਹੈ।
ਹੂੰ। ਹੂੰ। ਅੱਛਾ।
ਸਤਿਕਾਰਯੋਗ ਭਾਈ ਜਤਿੰਦਰਪਾਲ ਸਿੰਘ ਜੀ।
ਅੱਛਾ।
ਮੈਂ ਕੋਸ਼ਿਸ਼ ਇਹ ਕਰਦਾ ਸੀ, ਮੈਂ ਉਹਨਾਂ ਨੂੰ ਫੋਲੋ ਕਰਦਾ ਰਿਹਾ, ਜਿਸ ਅੰਦਾਜ਼ ਵਿੱਚ ਵਜਾਇਆ, ਜਿਸ ਅੰਦਾਜ਼ 'ਚ ਉਹਨਾਂ ਨੇ ਬੈਠਣਾ, ਮੈਂ ਉਹਨਾਂ ਨੂੰ ਫੋਲੋ ਕਰਦਾ ਰਿਹਾ।
ਉਹਨਾਂ ਨੂੰ ਫੋਲੋ। ਹੂੰ। ਅੱਛਾ।
ਇਸ ਕਰਕੇ ਮੇਰਾ ਮੁੱਖ ਜਿਹੜਾ ਟੇਸਟ ਹੈ ਜ਼ਿੰਦਗੀ ਦਾ, ਜਾਂ ਕਹਿ ਲਓ ਪੈਸ਼ਨ ਸੀ, ਉਹ ਤਬਲਾ ਬਣਿਆ
ਹੂੰ। ਹੂੰ। ਤਬਲਾ ਬਣਿਆ। ਤੇ ਜਦੋਂ ਇਹ ਹਾਦਸਾ ਹੁੰਦਾ ਹੈ, ਡਾਕਟਰ ਸਾਹਿਬ ਆ ਕੇ ਗੱਲ ਕਹਿੰਦੇ ਨੇ ਕਿ ਬੋਨਸ ਨੂੰ ਤਾਂ ਕਰ ਦਿੰਦਾ ਪਰ ਇਸ ਚੱਲ ਨਹੀਂ ਪਾਣਾ, ਤੇ ਜਦੋਂ ਉਹਨਾਂ ਨੇ ਕੱਟਣ ਦੀ ਗੱਲ ਕੀਤੀ ਤੇ ਨਾਲ ਇਹ ਉਹਨਾਂ ਨੇ ਇੰਸ਼ੋਰ ਕੀਤਾ ਕਿ ਤੂੰ ਤਬਲਾ ਵਜਾ ਸਕੇਂਗਾ।
ਜੀ। ਉਹ ਕਹਿਣ ਲੱਗੇ ਵੀ ਜੇ ਤੱਕ ਨਹੀਂ ਕੱਟਣਾ ਤੇ ਮੈਂ ਰਹਿਣ ਦੇਣਾ, ਦੋਨੋਂ ਬੋਨਸ ਬਾਹਰ ਕਰ ਦਿਆਂਗਾ ਹੱਡੀਆਂ, ਉਹਦੇ ਥੋੜ੍ਹਾ ਥੋੜ੍ਹਾ ਜਿਹਾ ਮਾਸ ਲਗਾ ਕੇ ਇੱਕ ਵਾਰੀ ਕੰਮ ਤੋਰ ਲਾਂਗੇ ਤੇ ਚਾਰ ਪੰਜ ਸਾਲ ਟਾਈਮ ਲੱਗਣਾ ਹੈ, ਭਰ ਜਾਏਗਾ ਪਰ ਵਰਕਲੈਸ ਰਹੇਗਾ, ਉਹਨੇ ਕੰਮ ਕੁਛ ਨਹੀਂ ਕਰਨਾ।
ਹੂੰ। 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 ਹੂੰ।
ਤੇ ਜੇ ਮੈਨੂੰ ਕੱਟਣ ਦੇਂਗਾ ਤੇ ਮੈਨੂੰ ਇੰਨਾ ਕੁ ਵਿਸ਼ਵਾਸ ਹੈ ਵੀ ਜਦੋਂ ਆਰਟੀਫਿਸ਼ਲ ਲੱਗੇਗਾ ਤੂੰ ਆਰਟੀਫਿਸ਼ਲ ਨਾਲ ਤਬਲਾ ਵਜਾ ਲਏਗਾ।
ਹੂੰ। ਤੇ ਤੁਸੀਂ ਤਾਂ ਮੈਨੂੰ ਲੱਗਦਾ ਇੱਕ ਮਿੰਟ ਦਾ ਨਹੀਂ ਸਮਾਂ ਲਿਆ ਹੋਣਾ। ਹਾਂ ਕਿਹਾ।
ਮੈਨੂੰ ਇੰਜ ਲੱਗਿਆ ਵੀ ਇਹਨਾਂ ਦੀ ਰਸਨਾ ਤੇ ਪਰਮਾਤਮਾ ਆਪ ਬੈਠਾ ਹੈ।
ਵਾਹਿਗੁਰੂ ਵਾਹਿਗੁਰੂ।
ਔਰ ਆਪਰੇਟ ਵੀ ਕਰੀਬਨ ਸ਼ਾਮ ਦੇ ਆਸ-ਪਾਸ ਹੀ ਹੋਇਆ ਸੀ, ਅੱਠ ਵਜੇ ਦੇ ਆਸ-ਪਾਸ।
ਹੂੰ।
ਕਹਿਣ ਲੱਗੇ ਵੀ ਹੋ ਜਾਏਗਾ, ਤਬਲਾ ਵੱਜ ਜਾਏਗਾ।
ਅੱਛਾ।
ਮੈਨੂੰ ਇੰਜ ਲੱਗਿਆ ਵੀ ਜਿਵੇਂ ਰੱਬ ਇਹਨਾਂ ਦੀ ਰਸਨਾ ਤੋਂ ਬੋਲਿਆ ਹੈ।
ਕਿਉਂਕਿ ਤੁਹਾਡੀ ਉਸ ਵੇਲੇ ਜੋ ਅਰਦਾਸ ਸੀਗੀ ਇਹੀ ਹੋਣੀ ਕਿ ਹਾਂ ਮੈਂ ਦੁਬਾਰਾ ਤਬਲੇ ਤੇ ਬੈਠ ਜਾਵਾਂ, ਇੱਕ ਵਾਰੀ ਸੰਗਤ ਕਰ ਲਵਾਂ, ਤੇ ਕਿਉਂਕਿ ਉਹ ਤਾਂ ਡਾਕਟਰ ਸਾਹਿਬ ਨੇ ਆਪ ਹੀ ਕਹਿ ਤਾ। ਤੇ ਦੂਸਰੀ ਮੈਂ ਚੀਜ਼ ਜਾਣਨੀ ਸ਼ੁਰੂ ਕਰਾਂਗਾ ਕਿ ਜਦੋਂ ਹਸਪੀਟਲ ਸੀਗੇ ਤੇ ਫਿਰ ਪਹਿਲੀ ਵਾਰੀ ਸਟੇਜ ਤੇ ਜਦੋਂ ਬੈਠੇ, ਉਹ ਕਦੋਂ ਬੈਠੇ ਤੁਸੀਂ?
ਮੇਰੇ ਦੋ ਆਪਰੇਟ ਹੋਏ ਜੀ, ਇੱਕ ਹੋਇਆ ਦਸ ਦਸੰਬਰ ਨੂੰ, ਦੂਸਰਾ ਜਨਵਰੀ 'ਚ ਹੋਇਆ ਸੀ, ਮੇਰੇ ਖਿਆਲ ਅੱਠ ਜਾਂ ਨੌ ਤਰੀਕ ਨੂੰ।
ਹੂੰ। ਹੂੰ।
ਔਰ ਉਨੱਤੀ ਮਾਰਚ ਨੂੰ ਚੰਡੀਗੜ੍ਹ ਤੋਂ ਮੈਨੂੰ ਆਰਟੀਫਿਸ਼ਲ ਲੱਗਿਆ।
ਹੂੰ।
ਤੀਹ ਤਰੀਕ ਸਾਡੇ ਅਸਥਾਨ ਗੋਪਾਲ ਨਗਰ ਦਾ ਸਮਾਗਮ ਹੁੰਦਾ ਸੀ ਜੇਪੀ ਨਗਰ ਸਕੂਲ ਦੇ ਵਿੱਚ।
ਅੱਛਾ।
ਉਸ ਸਮਾਗਮ 'ਚ ਸਵਾਮੀ ਜੀ ਸਟੇਜ ਤੇ ਸ਼ੋਭਨੀਕ ਸਨ।
ਹੂੰ।
ਮੈਨੂੰ ਉਹਨਾਂ ਨੇ ਇਸ਼ਾਰਾ ਕੀਤਾ ਸਟੇਜ ਤੇ ਬੈਠਣ ਦਾ,
ਹੂੰ।
ਸਟੇਜ ਤੇ ਆ ਕੇ ਬੈਠ ਸਾਡੇ ਕੋਲ।
ਹੂੰ।
ਬੀਬੀ ਬਲਜੀਤ ਕੌਰ ਜੀ ਤਲਵਾੜੇ ਵਾਲੇ, ਉਹ ਵੀ ਉੱਥੇ ਹੀ ਸਨ।
ਹੂੰ।
ਤੇ ਮੈਂ ਉਹਨਾਂ ਦੇ ਇਸ਼ਾਰੇ ਨੂੰ ਇਨਕਾਰ ਵਿੱਚ ਕਿਹਾ ਵੀ ਮੈਂ ਉਨੀ ਦੇਰ ਸਟੇਜ ਤੇ ਨਹੀਂ ਆਉਣਾ ਜਦੋਂ ਤੱਕ ਮੈਂ ਤਬਲਾ ਨਹੀਂ ਵਜਾ ਸਕਦਾ। ਮੈਂ ਇੰਨੀ ਕੁ ਗੱਲ ਕਹੀ, ਕੁਝ ਕੁ ਮਿੰਟ ਉੱਥੇ ਰੁਕਿਆ, ਮੈਂ ਚਲਾ ਗਿਆ।
ਉਹਦੇ ਪਿੱਛੇ ਦੀ ਵਜ੍ਹਾ?
ਵਜ੍ਹਾ ਮੈਂ ਜਿਹੜਾ ਆਪਣਾ ਸ਼ੌਂਕ ਸੀ ਉਹ ਪੂਰਾ ਹੀ ਨਹੀਂ ਕਰ ਸਕਦਾ, ਹੌਸਲਾ ਵੀ ਨਹੀਂ ਸੀ, ਕਿਉਂਕਿ ਜੋ ਉਸ ਵੇਲੇ ਦਾ ਨਜ਼ਰੀਆ ਸੀਗਾ ਉਹ ਇਹ ਲੱਗਦਾ ਪਿਆ ਸੀ ਵੀ ਨਹੀਂ ਵੱਜਣਾ।
ਹੌਸਲਾ ਵੀ ਨਹੀਂ ਆ ਰਿਹਾ ਸੀ। ਹੂੰ।
ਮੈਂ ਰਾਤ ਗਿਆਰਾਂ ਬਾਰਾਂ ਵਜੇ ਚੰਡੀਗੜ੍ਹ ਤੋਂ ਆਇਆ, ਆ ਕੇ ਮੈਂ ਤਬਲਾ ਖੋਲ੍ਹ ਕੇ ਵਜਾਇਆ ਪਰ ਨਹੀਂ ਵੱਜਿਆ।
ਹੂੰ।
ਤੇ ਇੱਛਾ ਇਹ ਸੀ ਵੀ ਇਸ ਸਥਾਨ ਤੇ ਮੱਥਾ ਟੇਕਣ ਜ਼ਰੂਰ ਜਾਣਾ, ਮਹਾਂਪੁਰਖਾਂ ਦੀ ਬਰਸੀ ਸਮਾਗਮ ਸੀ।
ਹੂੰ।
ਉੱਥੋਂ ਉੱਠਿਆ ਤੇ ਮੈਂ ਇੱਥੇ Jalandhar ਦਾ ਇੱਕ ਸਕੂਲ ਹੈ ਸ਼ਿਵ ਦੇਵੀ ਗਰਲਸ ਹਾਈ ਸਕੂਲ, ਬਹੁਤ ਅੱਛਾ ਸਕੂਲ ਹੈ, ਉੱਥੇ ਤਬਲਾ ਟੀਚਰ ਸੀ ਉਸ ਟਾਈਮ 'ਚ ਮੈਂ ਉੱਥੇ ਚਲਾ ਗਿਆ।
ਹੂੰ। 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 ਅੱਛਾ।
ਉੱਥੋਂ ਦੇ ਜਿਹੜੇ ਮਿਊਜ਼ਿਕ ਟੀਚਰ ਸਨ, ਮੈਂ ਮੱਥਾ ਟੇਕਿਆ ਤੇ ਮੈਨੂੰ ਉਹਨਾਂ ਨੇ ਇੱਕੋ ਸਵਾਲ ਕੀਤਾ, ਕਹਿੰਦੇ ਰਿੰਕੂ ਤਬਲਾ ਵਜੇਗਾ? ਮੈਂ ਡਾਊਟਫੁਲ।
ਡਾਊਟਫੁਲ ਹੋ ਗਏ ਹੋ।
ਮੈਂ ਕਿਹਾ ਮੈਡਮ ਬਜਾ ਤੋਂ ਨਹੀਂ, ਹਿੰਦੀ ਬੋਲਦੇ ਸਨ।
ਹੂੰ।
ਛੋੜ ਦੇ ਤਬਲਾ, ਕਿਆ ਬਾਤ ਹੈ, ਤੇਰੇ ਕੋ ਹਾਰਮੋਨੀਅਮ ਆਤਾ, ਤੂੰ ਭਜਨ ਗਾ ਲਿਆ ਕਰ, ਕਿਉਂਕਿ ਹਿੰਦੂ ਕਲਚਰ ਵਿੱਚ Kirtan ਨੂੰ ਬਹੁਤੇ ਭਜਨ ਸ਼ਬਦ ਵਰਤਦੇ ਨੇ, ਤੂੰ ਭਜਨ Kirtan ਕਰ ਲਿਆ ਕਰ।
ਹੂੰ। ਭਜਨ, ਬਿਲਕੁਲ ਠੀਕ ਹੈ। ਹੂੰ।
ਮੈਂ ਇੱਕੋ ਹੀ ਆਨਸਰ ਕੀਤਾ, ਮੈਂ ਕਿਹਾ ਮੈਡਮ ਮੈਂ ਜੇ ਤਬਲਾ ਨਹੀਂ ਵਜਾ ਸਕਿਆ ਨਾ ਤਾਂ ਮੈਂ ਕੁਝ ਵੀ ਨਹੀਂ ਕਰਨਾ, ਚਾਹੇ ਇੱਕ ਦਿਨ ਵਾਸਤੇ ਵਜਾਵਾਂ, ਪਰ ਮੈਂ ਇੱਕ ਵਾਰੀ ਤਾਂ ਤਬਲਾ ਵਜਾਉਣਾ ਹੈ। ਉਹ ਦਿਨ ਸ਼ਾਇਦ ਭਾਗਾਂ ਵਾਲਾ ਸੀ।
ਹੂੰ।
ਸ਼ਾਮ ਨੂੰ ਮੈਂ ਇਤਿਹਾਸਕ ਸਥਾਨ ਗੁਰਦੁਆਰਾ ਛੇਵੀਂ ਪਾਤਸ਼ਾਹੀ ਗਿਆ, ਬਸਤੀ ਸ਼ੇਖ।
ਹੂੰ।
ਉੱਥੇ ਕੀਰਤਨੀ ਸਨ ਭਾਈ ਸਤਨਾਮ ਸਿੰਘ ਜੀ ਗੁਰਦਾਸਪੁਰ ਵਾਲੇ।
ਅੱਛਾ।
ਉਸ ਤੋਂ ਬਾਅਦ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੀ ਰਹੇ।
ਹੂੰ। ਹੂੰ।
ਉਹ ਆਪਣੇ ਭਰਾ ਨੂੰ ਕਹਿਣ ਲੱਗੇ, ਗੁਰਨਾਮ ਤਬਲਾ ਲੈ ਕੇ ਆ।
ਹੂੰ।
ਉਹਨਾਂ ਨੇ ਤਬਲਾ ਮੰਗਾਇਆ ਤੇ ਮੈਂ ਜਵਾਬ ਇਹ ਦਿੱਤਾ, ਭਾਈ ਸਾਹਿਬ ਮੇਰੇ ਕੋਲ ਤਬਲਾ ਵੱਜਣਾ ਹੀ ਨਹੀਂ, ਤੂੰ ਲੈ ਕੇ ਤਾਂ ਆਣਾ।
ਹੂੰ।
ਕਹਿੰਦੇ ਉਹਨਾਂ ਨੇ ਤਬਲਾ ਲਿਆਂਦਾ, ਮੇਰੇ ਅੱਗੇ ਰੱਖ ਦਿੱਤਾ।
ਹੂੰ।
ਮੈਂ ਤਬਲਾ ਵਜਾਇਆ, ਸਿਰ ਥੱਲੇ ਰੱਖਿਆ ਹੋਇਆ। ਕੁਝ ਕੁ ਮਿੰਟਾਂ ਬਾਅਦ Kirtan ਦੀ ਹਾਜ਼ਰੀ ਦਾ ਟਾਈਮ ਸੀ, ਮੈਨੂੰ ਕਹਿਣ ਲੱਗੇ ਸਟੇਜ ਤੇ ਵਜਾ। ਜਿੰਨਾ ਕੁ ਟਾਈਮ Kirtan ਦਾ ਸੀ, ਸਿਰ ਮੇਰਾ ਥੱਲੇ ਸੀ, ਮੈਂ ਤਬਲਾ ਵਜਾਉਂਦਾ ਰਿਹਾ। ਅਗਲੇ ਦਿਨ ਆਸਾ ਵਾਰ ਵੀ ਉਹਨਾਂ ਨੇ ਮੈਨੂੰ ਕਿਹਾ ਨਾਲ ਵਜਾਉਣੀ, ਤਬਲਾ ਵਜਾਇਆ ਸਵੇਰ ਨੂੰ।
ਹੂੰ।
ਸ਼ਾਮ ਕੁ ਵੇਲੇ ਮੈਂ ਗੋਪਾਲ ਨਗਰ ਜਦੋਂ ਸਵਾਮੀ ਸ਼ਾਂਤਾਨੰਦ ਜੀ ਕੋਲ ਆਇਆ ਤੇ ਮੈਂ ਬੇਨਤੀ ਕੀਤੀ, ਮੈਂ ਕਿਹਾ ਮਹਾਰਾਜ ਜੀ ਮੈਂ ਤਬਲਾ ਵਜਾਉਣਾ।
ਹੂੰ।
ਕਹਿਣ ਲੱਗੇ ਵਜਾ ਲਏਗਾ? ਮੈਂ ਕਿਹਾ ਵਜਾਉਣਾ ਹੈ ਪਰ ਵਜਵਾਉਣਾ ਤੁਸੀਂ ਹੈ, ਵਜਾਉਣ ਦੀ ਕੋਸ਼ਿਸ਼ ਕਰਾਂਗਾ, ਕਿਰਪਾ ਤੁਸੀਂ ਕਰਿਓ।
ਹੂੰ। ਹੂੰ।
ਤੇ ਅੱਗੋਂ ਬੜੇ ਪਿਆਰ ਚ ਕਹਿਣ ਲੱਗੇ ਸ਼ਬਦ ਮੈਂ ਪੜ੍ਹਾਂਗਾ। ਅਗਲੇ ਦਿਨ ਫਿਰ ਉਹਨਾਂ ਨੇ ਪਹਿਲੀ ਅਪ੍ਰੈਲ ਨੂੰ ਸਵਾਮੀ ਜੀ ਨੇ ਆਪ ਸ਼ਬਦ ਪੜ੍ਹਿਆ, ਮੈਂ ਤਬਲਾ ਵਜਾਇਆ।
ਤੇ ਨਾਲ ਤੁਸੀਂ ਸੰਗਤ ਕੀਤੀ ਤਬਲੇ ਤਬਲੇ ਸੰਗਤ।
ਔਰ ਉਸ ਸਮੇਂ ਜਿਹੜੇ ਮੌਜੂਦਾ ਮੁਖੀ ਸਨ ਸਨਮਾਨਯੋਗ ਸਵਾਮੀ ਈਸ਼ਵਰਦਾਸ ਜੀ ਸ਼ਾਸਤਰੀ, ਉਹ ਕਹਿਣ ਲੱਗੇ ਵੀ ਅੱਜ ਤੋਂ, ਉਸ ਸਮੇਂ ਬੀਬੀ ਇਕਬਾਲ ਕੌਰ ਜੀ Kirtan ਕਰਦੇ ਸਨ, ਬੀਬੀ ਬਲਬੀਰ ਕੌਰ ਜੀ, ਕਹਿਣ ਲੱਗੇ ਵੀ ਅੱਜ ਤੋਂ ਬੀਬੀਆਂ ਦਾ ਜਥਾ Kirtan ਕਰੇਗਾ, ਭਾਈ ਸਾਹਿਬ ਤਬਲਾ ਵਜਾਉਣਗੇ।
ਹੂੰ। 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 ਤਬਲਾ।
ਫਿਰ ਕੁਝ ਸਮਾਂ ਉੱਥੇ ਸੇਵਾ ਕੀਤੀ। ਫਿਰ ਜਿਵੇਂ ਜਿਵੇਂ ਜਹਾਂ ਦਾਣੇ ਤਹਾਂ ਖਾਣੇ, ਜਿਵੇਂ ਜਿਵੇਂ ਆਂਜਲ ਸੀ, ਸਟੇਜਾਂ ਬਦਲਦੀਆਂ ਗਈਆਂ, ਕੁਝ ਚੱਲ ਚੱਲ ਪਿਆ
ਬਿਲਕੁਲ ਠੀਕ। ਹੂੰ। ਕਾਰਵਾਂ ਜਿਹੜਾ ਦੁਬਾਰਾ ਤੋਂ ਸ਼ੁਰੂ ਹੋ ਗਿਆ ਜੀ ਸਰ। ਭਾਈ ਸਾਹਿਬ, ਜਦੋਂ ਚਲੋ ਸਵਾਲ ਤਾਂ ਇਹ ਸਵਾਲਾਂ ਸਵਾਲ ਹੀ ਹੈ ਕਿ ਜਦੋਂ ਤੁਸੀਂ ਹੋਰ ਥਾਵਾਂ ਤੇ ਵੀ ਜਾਂਦੇ ਸੀਗੇ, ਸਟੇਜ ਵੀ ਸਾਂਝੀਆਂ ਕਰਦੇ ਸੀ, ਕਦੀ ਇਹ ਲਿਖਿਆ ਲਿਖਿਆ ਨਹੀਂ, ਤੁਹਾਨੂੰ ਮਾਫ ਕਰਨਾ, ਕਿ ਪਹਿਲਾਂ ਤੁਹਾਨੂੰ ਦੇਖਣ ਦਾ ਨਜ਼ਰੀਆ ਹੋਰ ਤਰੀਕੇ ਨਾਲ ਸੀਗਾ, ਚਾਹੇ ਕੋਈ ਮੈਨੇਜਮੈਂਟ ਤੁਹਾਨੂੰ ਜਿਹੜੇ ਸੱਦਾ ਦਿੰਦੇ ਸੀਗੇ Kirtan ਵਾਸਤੇ ਜਾਂ ਬੁਲਾਉਂਦੇ ਸੀ, ਨਜ਼ਰੀਏ ਦੇ ਵਿੱਚ ਫਰਕ ਪਿਆ ਕਦੀ? ਇਹਨੂੰ ਇਸ ਚੀਜ਼ ਨੂੰ ਵੀ ਫੇਸ ਕੀਤਾ?
ਜੀ। ਕੁਝ ਸਟੇਜਾਂ ਤੇ ਸਨਮਾਨ ਵੀ ਮਿਲਿਆ, ਅੰਮ੍ਰਿਤਸਰ 'ਚ ਇੱਕ ਸਮਾਗਮ ਸੀ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਗਮਨ ਪੁਰਬ ਦੇ ਸੰਬੰਧ ਵਿੱਚ ਲੜੀ ਚਲਾਉਂਦੇ ਸਨ।
ਹੂੰ।
ਕੀਰਤਨੀ ਜਥੇ ਨਾਲ ਮੈਂ ਤਬਲਾ ਵਜਾਉਣ ਗਿਆ, ਮਾਰਨਿੰਗ ਦਾ ਸਮਾਗਮ, ਕਰੀਬਨ ਅੱਧਾ ਕੁ ਸਮਾਂ ਸਾਡਾ ਬੀਤ ਚੁੱਕਿਆ ਸੀ।
ਹੂੰ। ਹੂੰ।
ਐਡਵਾਂਸ ਨਹੀਂ ਦਿਆਂਗੇ ਅਸੀਂ।
ਸਾਰੀਆਂ ਚੀਜ਼ਾਂ।
ਸਾਡੇ 'ਚ ਸਭ ਤੋਂ ਵੱਡੀ ਸਮੱਸਿਆ ਇਹ ਕਿ ਜਿੰਨੀ ਦੇਰ ਸਾਡੇ ਸਾਹ ਚੱਲਦੇ ਨੇ ਉਦੋਂ ਤੱਕ ਸਾਡੇ ਵਾਰਸ ਹੁੰਦੇ ਨੇ, ਤੇ ਜਦੋਂ ਸਾਡੇ ਸਾਹ ਖਤਮ ਹੋਣ ਸਾਡੇ ਪਰਿਵਾਰ ਦਾ ਵਾਰਸ ਨਹੀਂ ਕੋਈ ਹੁੰਦਾ, ਕੀਰਤਨੀਆਂ ਦਾ ਖਾਸ ਕਰਕੇ।
ਬਿਲਕੁਲ ਠੀਕ। ਹੂੰ। Kirtan.
ਤੇ ਜਿਨ੍ਹਾਂ ਤੇ ਮਾਲਕ ਦੀ ਦਇਆ ਹੈ ਉਹਨਾਂ ਨੂੰ ਮਾਲਕ ਨੇ ਬਹੁਤ ਵੱਡਾ ਸਨਮਾਨ ਵੀ ਦਿੱਤਾ, ਬਹੁਤ ਰੁਜ਼ਗਾਰ ਦੇ ਸਾਧਨਾਂ ਸਦਕਾ ਮਾਇਆ ਵੀ ਦਿੱਤੀ ਗੁਜਰਾਨ ਜੋਗੀ, ਉਹ ਤਾਂ ਗੁਰੂ ਦੇ ਤਰਸ ਦੇ ਪਾਤਰ ਨੇ।
ਬਿਲਕੁਲ ਠੀਕ ਹੈ।
ਪਰ ਜਿਹੜੇ ਪੂਰੇ ਨੇ, ਜਿਨ੍ਹਾਂ ਦਾ ਕੇਵਲ ਕੰਮ ਹੀ ਚੱਲਦਾ ਹੈ, ਉਹ ਸੱਚਮੁੱਚ ਕੰਮ ਹੀ ਚੱਲਦਾ ਹੈ, ਉਹ ਸੇਵਿੰਗ ਨਹੀਂ ਕਰ ਸਕਦੇ।
ਹੂੰ। ਹੂੰ।
ਉਹ ਆਉਣ ਵਾਲੇ ਸਮੇਂ 'ਚ ਕੋਈ ਸੁੱਖ ਦੁੱਖ ਆਵੇ, ਜੇ ਕਹੀ ਵੀ ਕੁਝ ਕੁ ਪੈਸੇ ਜਮ੍ਹਾਂ ਹੋਣਗੇ ਇਲਾਜ ਕਰਾ ਸਕਾਂਗੇ, ਤੇ ਸ਼ਾਇਦ ਉੱਥੋਂ ਤੱਕ ਨਹੀਂ ਪਹੁੰਚ ਹੁੰਦਾ।
ਬਿਲਕੁਲ ਠੀਕ। ਮੇਰਾ ਇੰਨਾ ਕੱਦ ਨਹੀਂ ਹੈ ਮੈਂ ਇਹਦੇ ਤੇ ਹੋਰ ਤੁਹਾਡੇ ਨਾਲ ਜਿਹੜਾ ਟਿੱਪਣੀ ਕਰ ਸਕਾਂ, ਪਰ ਤੁਸੀਂ ਬਹੁਤ ਵਿਖਿਆਨ ਵਿਸਤਾਰ 'ਚ ਚੀਜ਼ਾਂ ਦੱਸੀਆਂ ਨੇ। ਪਰ ਖਾਸ ਤੌਰ ਤੇ ਗੁਰੂ ਮਹਾਰਾਜ ਦੀ ਜੋ ਕਿਰਪਾ ਹੈ ਤੁਹਾਡੇ ਤੇ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖਣ ਹਮੇਸ਼ਾ ਤੁਹਾਨੂੰ। ਸੁਨੇਹਾ ਕੀ ਦਿੰਦੇ ਹੋ ਸੰਗਤ ਨੂੰ? ਇਹ ਮੈਂ ਸੁਨੇਹਾ ਨਾ ਤੁਹਾਡੇ ਪਿਛਲੇ ਤਿੰਨ ਦਹਾਕਿਆਂ ਦੀ ਜੋ ਸੇਵਾ ਹੈ ਨਾ ਗੁਰੂ ਦੇ ਪ੍ਰਤੀ ਤੇ ਜੋ ਇੱਕ ਨਿਸ਼ਠਾ ਹੈ, ਉਹਦੇ ਰਾਹੀਂ ਜਿਹੜਾ ਕਿ ਮੈਂ ਸੁਣਨਾ ਚਾਹੁੰਦਾ।
ਦੇਖੋ, ਸੁਨੇਹਾ ਦੇਣ ਵਾਲਾ ਸਿਆਣਾ ਹੋਣਾ ਚਾਹੀਦਾ, ਸੂਝਵਾਨ ਹੋਣਾ ਚਾਹੀਦਾ। ਬੇਨਤੀ ਬਸ ਇਹ ਹੈ ਕਿ ਆਪਣੇ ਗੁਰੂ ਦੇ ਸ਼ਬਦ ਤੇ ਭਰੋਸਾ ਰੱਖੋ, ਆਪਣੇ ਗੁਰੂ ਨੂੰ ਛੱਡੋ ਨਾ। ਇੱਕ ਨੂੰ ਛੱਡਾਂਗੇ ਦੂਜੇ ਵੱਲ ਜਾਵਾਂਗੇ, ਤੇ ਇੱਕ ਤੇ ਭਰੋਸਾ ਨਹੀਂ ਹੋਇਆ ਤੇ ਉਹਦੇ ਤੇ ਕਿੱਦਾਂ ਕਰਾਂਗੇ? ਉਹਨਾਂ ਵੱਲ ਵੀ ਚੱਲ ਕੇ ਕੁਝ ਸਮਾਂ ਉੱਥੇ ਵੀ ਬਿਤਾ ਲਿਆ, ਜੋ ਅਸੀਂ ਚਾਹੁੰਦੇ ਗੱਲ ਉੱਥੋਂ ਵੀ ਨਾ ਬਣੀ, ਫਿਰ ਤੀਜੇ ਵੱਲ ਜਾਣਾ।
ਹੂੰ। ਬਿਲਕੁਲ ਠੀਕ।
ਇਸ ਲਈ ਕਿ ਇੱਕ ਜਗ੍ਹਾ ਲਿਖਿਆ ਹੁੰਦਾ, ਸੋ ਗੁਰ ਕਰੋ ਜੇ ਬਹੁਰ ਨਾ ਕਰਨਾ। ਇੱਕ ਵਾਰੀ ਪਰਖ ਲੈ, ਚੰਗੀ ਤਰ੍ਹਾਂ ਪਰਖ ਲੈ, ਜਿਹੜਾ ਗੁਰੂ ਤੈਨੂੰ ਚੰਗਾ ਲੱਗਦਾ ਉਹਦੀ ਪਰਖ ਕਰ ਲੈ, ਅਪਣਾ ਲੈ। ਪਰ ਜਿੱਦਣ ਅਪਣਾ ਲਿਆ ਫਿਰ ਉਸ ਤੋਂ ਬਾਅਦ ਛੱਡਣਾ ਨਹੀਂ।
ਤੇ ਕਿਰਪਾ ਉਹਦੀ ਹੋਣੀ ਹੋਣੀ ਹੈ, ਹਰ ਪੜਾਅ 'ਚ ਉਹਨੇ ਕੱਢ ਲੈਣਾ ਵਾ, ਜਿੰਨਾ ਮਰਜ਼ੀ ਔਖਾਈ ਹੋਵੇ।
ਫਿਰ ਬਾਣੀ ਵਿੱਚ ਕਈ ਬਚਨ ਐਸੇ ਹੁੰਦੇ ਨੇ ਜਿਹੜੇ ਦ੍ਰਿੜਤਾ ਵਾਲੇ ਨੇ, ਮਿਹਰਬਾਨ, ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ।
ਹੂੰ। ਹੂੰ।
ਉਹ ਪਰਮਾਤਮਾ ਮਿਹਰਬਾਨ ਹੈ, ਦਇਆਲੂ ਹੈ, ਕਿਰਪਾਲੂ ਹੈ। ਇੱਕ ਵਾਰੀ ਫੇਰ ਵਰਤ ਲਿਆ, ਉਹ ਮਿਹਰਬਾਨ ਹੈ।
ਹੂੰ।
ਤੀਜੀ ਵਾਰੀ ਫਿਰ ਦ੍ਰਿੜਤਾ ਕਰਵਾਤੀ ਤੇ ਸੱਚੀ ਮੁੱਚੀ ਉਹ ਮਿਹਰਬਾਨ ਹੈ।
ਬਿਲਕੁਲ।
ਕਿਉਂ ਮਿਹਰਬਾਨ ਹੈ? ਕਿਉਂਕਿ ਜੀ ਸਗਲ ਕੋ ਦੇ ਦਾਨ, ਉਹ ਪੂਰੀ ਸ੍ਰਿਸ਼ਟੀ ਨੂੰ ਸੰਭਾਲ ਰਿਹਾ।
ਹੂੰ।
ਇਸ ਕਰਕੇ ਉਸ ਤੇ ਭਰੋਸਾ ਰੱਖ, ਭਰੋਸਾ ਡੋਲੇ ਨਾ, ਤੇ ਉਹ ਭਰੋਸਾ ਗੁਰੂ ਦੇ ਸ਼ਬਦ ਤੋਂ ਬਿਨਾਂ ਨਹੀਂ ਬਣਨਾ।
ਬਿਲਕੁਲ ਠੀਕ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Bhai Sahib Brahmajot Singh ji, ਬਹੁਤ ਹੀ ਖੂਬਸੂਰਤ ਗੱਲਾਂ ਤੇ ਖਾਸ ਤੌਰ ਤੇ ਜੋ ਉਹਨਾਂ ਦੀ ਜਰਨੀ ਹੈ। ਪਰ ਸਭ ਤੋਂ ਅਹਿਮ ਗੱਲ ਜਿਹੜੀ ਸਾਰੀ ਇੰਟਰਵਿਊ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਈ ਹੈ ਕਿ ਆਪਣੇ ਗੁਰੂ ਪ੍ਰਤੀ ਵਿਸ਼ਵਾਸ, ਸਤਿਕਾਰ ਤੁਹਾਨੂੰ ਕਦੇ ਵੀ ਡੋਲਣ ਨਹੀਂ ਦਿੰਦਾ ਤੇ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਦਾ। ਆਓ ਦੁਬਾਰਾ ਇੱਕ ਵਾਰ ਫੇਰ ਜਿਹੜਾ Kirtan ਦਾ ਜ਼ਰੂਰ ਅਸੀਂ ਆਨੰਦ ਮਾਣਦੇ ਹਾਂ। ਭਾਈ ਸਾਹਿਬ ਬ੍ਰਹਮਜੋਤ ਸਿੰਘ ਜੀ ਹੁਣ ਹਾਰਮੋਨੀਅਮ ਦੇ ਉੱਤੇ ਜਿਹੜਾ ਨੇ ਕਿ ਉਹ Kirtan ਕਰਨਗੇ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਮੀਤ ਸਿੰਘ, P T C news, Jalandhar.